ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਜਰੇਲਾ ਬਰਫੀ ਤਿਆਰ ਕਰਾਂਗੇ ਬਿਨਾਂ ਚੀਨੀ, ਬਿਨਾਂ ਖੋਏ ਤੋਂ, ਬਹੁਤ ਹੀ ਸਵਾਦਿਸ਼ਟ ਬਰਫੀ ਤਿਆਰ ਹੋਏਗੀ ਜੀ। ਤੁਸੀਂ ਇਸ ਤਰ੍ਹਾਂ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕਦੇ ਹੋ, ਆਪ ਵੀ ਤੰਦਰੁਸਤ ਰਹਿ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਗਜਰੇਲਾ ਬਰਫੀ ਬਣਾਉਣ ਦੀ ਵਿਧੀ ਦੱਸਾਂਗੇ। ਇਹਦੇ ਲਈ ਆਪਾਂ 2 ਕਿਲੋ ਗਾਜਰਾਂ ਲਈਆਂ, ਇਹਨਾਂ ਨੂੰ ਧੋ ਬਣਾ ਕੇ ਛਿੱਲ ਕੇ ਆਪਾਂ ਮੋਟੇ ਵਾਲੇ ਭਾਗ ਤੋਂ ਕੱਦੂਕਸ਼ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖੂਨ ਬਹੁਤ ਜ਼ਿਆਦਾ ਬਣਦਾ ਹੈ ਗਾਜਰਾਂ ਦੀ ਵਰਤੋਂ ਨਾਲ। ਵਿਟਾਮਿਨ ਏ ਜਿਹੜਾ ਚੰਗੀ ਮਾਤਰਾ ਵਿੱਚ ਹੁੰਦਾ ਹੈ। ਅੱਖਾਂ ਦੀ ਰੋਸ਼ਨੀ ਜਿਹੜੀ ਹੈ, ਜੋਤ ਹੈ, ਉਹ ਇਹਦੇ ਨਾਲ ਲਗਾਤਾਰ ਸੇਵਨ ਨਾਲ ਵੱਧਦੀ ਹੈ। ਹਾਰਟ ਲਈ ਬਹੁਤ ਲਾਹੇਵੰਦ ਹੁੰਦਾ ਹੈ। ਪੋਟਾਸ਼ੀਅਮ ਚੰਗੀ ਮਾਤਰਾ ਵਿੱਚ ਹੁੰਦਾ ਹੈ ਤੇ ਅਗਰ ਨਿਯਮਤ ਰੂਪ ਵਿੱਚ ਵਰਤੋਂ ਕਰਦੇ ਹੋ ਤੇ ਪਾਚਨ ਤੰਤਰ ਇਹ ਬਹੁਤ ਮਜ਼ਬੂਤ ਬਣਦਾ ਹੈ। ਸਰੀਰ ਦੀ ਗੰਦਗੀ ਨੂੰ ਸਾਫ਼ ਕਰਦੀਆਂ ਇਹ ਗਾਜਰਾਂ ਤੇ ਲੀਵਰ ਇਹ ਜਿਹੜਾ ਉਹ ਤੁਹਾਡਾ ਹੈਲਦੀ ਰਹਿੰਦਾ। ਆਪਾਂ ਜੀ ਇੱਕ ਛੋਟਾ ਚਮਚ ਘਿਓ ਦਾ ਲਿਆ, ਉਹ ਆਪਾਂ ਕੁੱਕਰ ਵਿੱਚ ਪਾ ਕੇ ਇੱਕ ਕੜਛੀ ਵੇਸਣ ਦੀ ਪਾਵਾਂਗੇ ਤੇ ਇਹਨੂੰ ਆਪਾਂ 5 ਕੁ ਮਿੰਟ ਭੁੰਨਾਂਗੇ। ਮੱਠੀ ਜਿਹੀ ਜਦੋਂ ਖੁਸ਼ਬੂ ਆਉਣ ਲੱਗੇ, ਉਦੋਂ ਤੁਸੀਂ ਇਹਦੇ ਵਿੱਚ ਗਾਜਰਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਥੱਲੇ ਵੇਸਣ ਨਾ ਰਹਿ ਜੇ, ਨਹੀਂ ਤੇ ਵੇਸਣ ਆਪਣਾ ਜਿਹੜਾ ਉਹ ਜਲ ਜਾਏਗਾ। ਤੇ ਆਪਾਂ ਇਹਨੂੰ ਭੁੰਨਣਾ, ਸਿਰਫ 5 ਕੁ ਮਿੰਟ ਭੁੰਨਣਾ ਹੈ। ਵੇਖੋ ਜੀ, ਆਪਾਂ 5 ਕੁ ਮਿੰਟ ਬਾਅਦ ਘੱਟ ਗੈਸ ਤੇ ਭੁੰਨਣਾ, ਫੁੱਲ ਗੈਸ ਤੇ ਨਹੀਂ ਭੁੰਨਣਾ, ਨਹੀਂ ਤੇ ਜਿਹੜਾ ਵੇਸਣ ਹੈ ਉਹ ਜਲ ਜਾਏਗਾ। ਤੇ ਇਹਦੇ ਵਿੱਚ ਆਪਾਂ ਜਿਹੜਾ ਗਾਜਰਾਂ ਨੂੰ ਕੱਦੂਕਸ਼ ਕੀਤਾ ਹੈ, ਉਹ ਪਾ ਦਾਂਗੇ ਤੇ ਵਿੱਚ ਆਪਾਂ ਦੁੱਧ ਪਾਵਾਂਗੇ। ਦੁੱਧ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਮੈਂ ਜੀ ਮੱਝ ਦਾ ਦੁੱਧ ਲਿਆ ਫੁੱਲ ਫੈਟ ਤੇ ਆਪਾਂ ਪੌਣਾ ਕੁ ਕਿੱਲੋ ਪਾਵਾਂਗੇ, ਯਾਨੀ ਕਿ ਅੱਧਾ ਕਿੱਲੋ ਨਾਲੋਂ ਜ਼ਿਆਦਾ ਹੈ ਤੇ ਕਿੱਲੋ ਨਾਲੋਂ ਥੋੜ੍ਹਾ ਜਿਹਾ ਘੱਟ ਆ ਦੁੱਧ। ਤੇ ਆਪਾਂ ਫਿਰ ਇਹਨੂੰ ਸੁਕਾਉਣਾ ਵੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਜੀ ਮਿਕਸ ਕਰਨਾ ਇਸ ਤਰ੍ਹਾਂ ਤਾਂ ਕਿ ਵੇਸਣ ਥੱਲੇ ਲੱਗਿਆ ਨਾ ਰਹਿ ਜਾਵੇ। ਤੇ ਇਹਨੂੰ ਤਿੰਨ ਸੀਟੀਆਂ ਦਵਾਉਣੀਆਂ ਬਿਲਕੁਲ ਘੱਟ ਗੈਸ ਤੇ, ਫੁੱਲ ਗੈਸ ਨਹੀਂ ਕਰਨਾ। ਤਿੰਨ ਸੀਟੀਆਂ ਤੋਂ ਬਾਅਦ ਇਸ ਤਰ੍ਹਾਂ ਹੋ ਜਾਏਗਾ। ਜੇਕਰ ਤੁਸੀਂ ਫੁੱਲ ਗੈਸ ਕਰੋਗੇ ਤਾਂ ਜਿਹੜਾ ਵੇਸਣ ਹੈ ਉਹ ਜਲ ਜਾਏਗਾ। ਤੇ ਤਿੰਨ ਸੀਟੀਆਂ ਆਉਣ ਤੱਕ ਫਿਰ ਆਪਾਂ ਇੱਕ ਕੜਾਹੀ ਰੱਖਾਂਗੇ ਗੈਸ ਤੇ, ਘੱਟ ਗੈਸ ਤੇ ਹੀ ਰੱਖਾਂਗੇ ਪਹਿਲਾਂ। ਤੇ ਇਹਨੂੰ ਆਪਾਂ ਗਜਰੇਲਾ ਜਿਹੜਾ ਆਪਣਾ ਬਣ ਗਿਆ, ਇਹਨੂੰ ਕੜਾਹੀ ਵਿੱਚ ਪਾ ਦਾਂਗੇ। ਪੀਲੀਆ ਰੋਗ ਲਈ ਜੀ ਗਾਜਰਾਂ ਬਹੁਤ ਲਾਹੇਵੰਦ ਨੇ। ਕਈ ਵਾਰੀ ਕਈਆਂ ਦਾ ਮੂਡ ਵਧੀਆ ਨਹੀਂ ਰਹਿੰਦਾ, ਵੀ ਯਾਨੀ ਕਿ ਗੁੱਡ ਨਹੀਂ ਰਹਿੰਦਾ ਜਿਹਨੂੰ ਕਹਿ ਸਕਦੇ ਹੋ, ਮੂਡ ਚੇਂਜ ਹੁੰਦਾ ਰਹਿੰਦਾ, ਬੜਾ ਅਪਸੈਟ ਜਿਹਾ ਰਹਿੰਦਾ, ਆਫ ਜਿਹਾ ਰਹਿੰਦਾ ਜਿਹਨੂੰ ਕਹਿ ਸਕਦੇ ਆਪਾਂ ਉਦਾਸੀ। ਤੇ ਉਹਨਾਂ ਲਈ ਗਾਜਰਾਂ ਬਹੁਤ ਲਾਹੇਵੰਦ ਆ। ਗਜਰੇਲੇ ਦੇ ਰੂਪ ਵਿੱਚ ਜਾਂ ਬਰਫੀ ਦੇ ਰੂਪ ਵਿੱਚ ਤਾਂ ਬਹੁਤ ਲਾਹੇਵੰਦ ਆ, ਕਿਉਂਕਿ ਮਿੱਠਾ ਖਾਣ ਨਾਲ ਮੂਡ ਬਹੁਤ ਵਧੀਆ ਹੁੰਦਾ। ਤੁਸੀਂ ਇਸ ਤਰ੍ਹਾਂ ਬਰਫੀ ਤਿਆਰ ਕਰਕੇ ਘਰ ਵਿੱਚ ਖਾ ਸਕਦੇ ਹੋ। ਮਿੱਠੇ ਲਈ ਜੀ ਆਪਾਂ ਸ਼ੱਕਰ ਵਰਤੋਂ ਕਰਾਂਗੇ। ਆਪਾਂ ਦੋ ਕੁ ਕੜਛੀਆਂ ਛੋਟੀ ਕੌਲੀ ਸ਼ੱਕਰ ਦੀ ਲਈ। ਤੁਸੀਂ ਮਿੱਠਾ ਜਿੰਨਾ ਖਾਂਦੇ ਹੋ ਵੱਧ ਘੱਟ ਕਰ ਸਕਦੇ ਹੋ।
ਤੇ ਆਪਾਂ ਇਸੇ ਤਰ੍ਹਾਂ ਮਿਕਸ ਕਰਦੇ ਰਵਾਂਗੇ। ਤੇ ਇੱਧਰ ਮੈਂ ਥੋੜ੍ਹਾ ਜਿਹਾ ਨਾਰੀਅਲ ਬਰਾਦਾ, ਕਸਕਸ, ਕਾਲੀਆਂ ਮਿਰਚਾਂ, ਬਦਾਮ, ਇਹਨਾਂ ਨੂੰ ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਬੱਚਿਆਂ ਨੂੰ ਕੱਢ ਦਾਂਗੀ ਵਿੱਚੋਂ ਅੱਧਾ ਕੁ ਕਿੱਲੋ ਯਾਨੀ ਕਿ, ਤੇ ਗਜਰੇਲਾ ਤਿਆਰ ਕਰ ਦਾਂਗੇ। ਆਪਾਂ ਪੀਹ ਲਿਆ, ਗ੍ਰਾਈਂਡ ਕਰ ਲਿਆ, ਇਹਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਦੇਰ 5 ਕੁ ਮਿੰਟ ਆਪਾਂ ਗੈਸ ਤੇ ਮਿਕਸ ਕਰ ਦਾਂਗੇ, ਕਿਉਂਕਿ ਬੱਚੇ ਕਾਹਲੇ ਪੈ ਗਏ ਸੀ ਤੇ ਮੈਂ ਕਿਹਾ ਇਸ ਤਰ੍ਹਾਂ ਜਿਹੜਾ ਗਜਰੇਲਾ ਬਹੁਤ ਵਧੀਆ ਜੀ ਲੱਗਦਾ ਤੇ ਆਪਾਂ ਬੱਚਿਆਂ ਨੂੰ ਗਜਰੇਲਾ ਦੇ ਦੇਵਾਂਗੇ, ਨਾਲੇ ਆਪ ਖਾ ਲਾਂਗੇ। ਤੇ ਇਹਦਾ ਪਾਣੀ ਆਪਾਂ ਸੁਕਾਉਣਾ ਹੈ। ਹੁਣ ਪਾਣੀ ਇਹਦਾ ਜਿਹੜਾ ਸੁੱਕ ਗਿਆ, ਦੁੱਧ ਸੀ ਇਹਦੇ ਵਿੱਚ। ਤੇ ਇੱਕ ਬਟਰ ਪੇਪਰ ਨੂੰ ਆਪਾਂ ਇਸ ਤਰ੍ਹਾਂ ਗਰੀਸ ਕਰ ਲਾਂਗੇ ਘਿਓ ਨਾਲ ਚੰਗੀ ਤਰ੍ਹਾਂ, ਤੇ ਇਹਦੇ ਉੱਤੇ ਆਪਾਂ ਜਿਹੜੀ ਗਜਰੇਲਾ ਬਰਫੀ ਵਾਲਾ ਸਮਾਨ ਹੈ ਉਹ ਪਾ ਕੇ ਸੈੱਟ ਕਰਾਂਗੇ। ਇਹ ਜੀ ਸੈੱਟ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਪੈਂਦਾ ਹੈ ਤੇ ਇਹ ਫਰਿੱਜ ਤੋਂ ਰੱਖੇ ਤੋਂ ਬਿਨਾਂ ਸੈੱਟ ਨਹੀਂ ਹੋਏਗਾ, ਕਿਉਂਕਿ ਇਹ ਥੋੜ੍ਹੀ ਜਿਹੀ ਸੌਫਟ ਬਣੇਗੀ ਬਰਫੀ, ਕਿਉਂਕਿ ਨਾ ਹੀ ਆਪਾਂ ਮਾਵੇ ਦੀ ਵਰਤੋਂ ਕੀਤੀ ਹੈ, ਨਾ ਹੀ ਕੋਈ ਹੋਰ ਬਾਈਂਡਿੰਗ ਲਈ ਆਪਾਂ ਵੇਸਣ ਹੀ ਲਿਆ ਹੈ। ਤੇ ਥੋੜ੍ਹੀ ਜਿਹੀ ਸੌਫਟ ਰਵੇਗੀ ਤੇ ਸਵਾਦਿਸ਼ਟ ਤਾਂ ਇੰਨੀ ਰਵੇਗੀ, ਤੁਹਾਡੇ ਬੱਚੇ ਵੀ ਬਾਰ-ਬਾਰ ਡਿਮਾਂਡ ਕਰਨਗੇ, ਕਿਉਂਕਿ ਸਾਡੇ ਘਰ ਇਹ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ, ਬੱਚੇ ਬਹੁਤ ਪਸੰਦ ਕਰਦੇ ਆ, ਸਾਰੇ ਹੀ ਬਹੁਤ ਇਹਨੂੰ ਪਸੰਦ ਕਰਦੇ ਆ। ਤੇ ਆਪਾਂ ਇਸ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ। ਇਸ ਤਰ੍ਹਾਂ ਸਾਈਡਾਂ ਤੋਂ ਵੀ ਤੁਸੀਂ ਸੈੱਟ ਕਰ ਲੈਣੀ ਹੈ ਤਾਂ ਕਿ ਕੱਟਣ ਵਿੱਚ ਆਸਾਨੀ ਹੋਵੇ, ਕਿਉਂਕਿ ਜਿਹੜੀ ਬਰਫੀ ਹੈ ਉਹ ਥੋੜ੍ਹੇ ਜਿਹੇ ਵਧੀਆ ਪੀਸ ਹੁੰਦੇ, ਇਹਨੂੰ ਥੋੜ੍ਹਾ ਜਿਹਾ ਆਪਾਂ ਧਿਆਨ ਨਾਲ ਰੱਖਣਾ ਹੈ, ਸੌਫਟ ਬਹੁਤ ਜ਼ਿਆਦਾ ਹੋਏਗੀ। ਤੇ ਗੁਣਕਾਰੀ ਤਾਂ ਜੀ ਇੰਨੀ ਹੋਏਗੀ ਕਿ ਇਹਨੂੰ ਪੁੱਛੋ ਹੀ ਨਾ ਤੁਸੀਂ। ਤੁਸੀਂ ਬਣਾ ਕੇ ਜ਼ਰੂਰ ਇਹ ਖਾਇਓ। ਤੇ ਇਹਨੂੰ ਆਪਾਂ ਫਰਿੱਜ ਵਿੱਚ 3 ਤੋਂ 4 ਘੰਟੇ ਸੈੱਟ ਹੋਣ ਲਈ ਰੱਖਣਾ ਹੈ। ਇਸ ਤਰ੍ਹਾਂ ਕਰਕੇ ਤੁਸੀਂ ਚੰਗੀ ਤਰ੍ਹਾਂ ਫਰਿੱਜ ਵਿੱਚ ਸੈੱਟ ਹੋਣ ਲਈ ਰੱਖ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਜੀ ਫਰਿੱਜ ਵਿੱਚ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ ਤੇ ਇਹਨੂੰ ਥੋੜ੍ਹਾ ਜਿਹਾ ਮੈਂ ਕਿਹਾ ਧਿਆਨ ਨਾਲ ਹੀ ਰੱਖਣਾ ਹੈ, ਇਸ ਤਰ੍ਹਾਂ ਬੜੀ ਸਾਵਧਾਨੀ ਨਾਲ ਰੱਖਣਾ ਹੈ, ਕਿਉਂਕਿ ਸੌਫਟ ਬਹੁਤ ਜ਼ਿਆਦਾ ਹੈ। ਤੁਸੀਂ ਜਦੋਂ ਬਣਾਓਗੇ ਤੁਹਾਨੂੰ ਪਤਾ ਹੀ ਲੱਗ ਜਾਏਗਾ। ਤੇ ਇਹਦੇ ਆਪਾਂ ਪੀਸ ਕਟਿੰਗ ਕਰ ਲਾਂਗੇ। ਤੁਸੀਂ ਕਿਸੇ ਤਰ੍ਹਾਂ ਦੇ ਵੀ ਕਰਨੇ ਆ ਤਾਂ ਪੀਸ ਇਹਦੇ ਕੱਟ ਕੇ ਰੱਖ ਸਕਦੇ ਹੋ। ਇਸ ਤਰ੍ਹਾਂ ਦੁੱਧ ਇਹਦੇ ਵਿੱਚ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਘੱਟ ਵੀ। ਜੇ ਜ਼ਿਆਦਾ ਪਾਓਗੇ ਤਾਂ ਤੁਹਾਨੂੰ ਸੁਕਾਉਣਾ ਪੈਣਾ ਦੁੱਧ, ਕਾਫੀ ਟਾਈਮ ਲੱਗ ਜਾਣਾ, ਇਸ ਕਰਕੇ ਆਪਾਂ ਘੱਟ ਦੀ ਵਰਤੋਂ ਕੀਤੀ ਹੈ। ਤੇ ਇਹਦਾ ਮਨਚਾਹਾ ਆਕਾਰ ਕੱਟ ਲਾਂਗੇ, ਉੱਤੇ ਆਪਾਂ ਕਾਜੂ ਲਗਾਵਾਂਗੇ ਸਜਾਵਟ ਲਈ, ਬਹੁਤ ਹੀ ਸੋਹਣੇ ਲੱਗਦੇ ਆ ਤੇ ਬਹੁਤ ਹੀ ਸਵਾਦਿਸ਼ਟ ਬਰਫੀ ਬਣਦੀ ਜੇ ਜੀ, ਪੁੱਛੋ ਨਾ, ਬਣਾ ਕੇ ਜ਼ਰੂਰ ਦੇਖਿਓ। ਤੇ ਗੁਣਕਾਰੀ ਤਾਂ ਇੰਨੀ ਏ, ਸਰਦੀਆਂ ਵਿੱਚ ਤੁਸੀਂ ਇਸ ਤਰ੍ਹਾਂ ਬਿਨਾਂ ਚੀਨੀ ਖੋਏ ਤੋਂ ਬਹੁਤ ਹੀ ਆਸਾਨ ਵਿਧੀ ਨਾਲ ਬਣਾ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਬਾਜ਼ਾਰ ਦੀ ਮਿਲਾਵਟ ਨਾਲੋਂ ਤਾਂ ਜੀ ਬਹੁਤ ਵਧੀਆ ਜੇ ਘਰ ਵਿੱਚ ਇੰਨੀ ਆਸਾਨ ਵਿਧੀ ਨਾਲ ਤੁਸੀਂ ਬਣਾ ਸਕਦੇ ਹੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।